ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਫੇਰ ਮੈਂ ਤੁਹਾਡੇ ਆਪਣੇ ਚੈਨਲ Power of Gurbani ਦੇ ਉੱਪਰ ਇੱਕ ਵਿਸ਼ਾ ਲੈ ਕੇ ਹਾਜ਼ਰ ਹੋਇਆ। ਆਪਣਾ ਅੱਜ ਦਾ ਵਿਸ਼ਾ ਹੈ, ਗੁਰਬਾਣੀ 3 ਦਿਨਾਂ ਵਿੱਚ ਵੀ ਚਮਤਕਾਰ ਦਿਖਾ ਸਕਦੀ ਹੈ। 3 ਦਿਨਾਂ ਵਿੱਚ ਹੋਈ ਗੁਰਬਾਣੀ ਦੀ ਕਰਾਮਾਤ। ਸੋ ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਗੁਰਬਾਣੀ ਦੇ ਅਲੱਗ-ਅਲੱਗ ਸ਼ਬਦਾਂ ਦੇ ਪਾਠ ਅਲੱਗ-ਅਲੱਗ ਵਿਧੀਆਂ ਨਾਲ ਕਰ ਰਹੀਆਂ ਹਨ। ਬਹੁਤ ਸਾਰੀਆਂ ਸੰਗਤਾਂ ਗੁਰਬਾਣੀ ਦੇ ਅਲੱਗ-ਅਲੱਗ ਸ਼ਬਦਾਂ ਦੇ ਪਾਠ ਅਲੱਗ-ਅਲੱਗ ਵਿਧੀਆਂ ਨਾਲ ਕਰ ਰਹੀਆਂ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਸਾਰੇ ਪਿਆਰੇ ਸ਼ਰਧਾਲੂਆਂ ਦੇ ਪ੍ਰੇਮ ਨੂੰ ਦੇਖ ਰਹੇ ਆ। ਜਿਵੇਂ ਕਿ ਗੁਰਬਾਣੀ ਦਾ ਫਰਮਾਨ ਹੈ, ਸਭਨਾ ਉੱਪਰ ਨਜ਼ਰ ਪ੍ਰਭ ਤੇਰੀ, ਕਿਸੇ ਥੋੜੀ ਕਿਸੇ ਹੈ ਘਣੇਰੀ। ਭਾਵ ਕਿ ਜੋ ਜੋ ਗੁਰਮੁਖ ਪਿਆਰੇ ਸਤਿਗੁਰੂ ਨਾਨਕ ਦੇਵ ਜੀ ਨੂੰ ਪ੍ਰੇਮ ਨਾਲ ਯਾਦ ਕਰਦੇ ਹਨ, ਉਹਨਾਂ ਸਾਰਿਆਂ ਉੱਤੇ ਸਤਿਗੁਰੂ ਜੀ ਦੀ ਨਜ਼ਰ ਹੈ। ਬਸ ਫਰਕ ਸਿਰਫ ਇਤਨਾ ਹੀ ਹੈ ਕਿ ਕਿਸੇ ਉੱਤੇ ਉਸ ਦੀ ਨਜ਼ਰ ਥੋੜੀ ਹੈ ਤੇ ਕਿਸੇ ਉੱਤੇ ਉਸ ਦੀ ਨਜ਼ਰ ਜ਼ਿਆਦਾ ਹੈ। ਪਰ ਸਾਨੂੰ ਇਹ ਗੱਲ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ ਕਿ ਅਸੀਂ ਵਡਭਾਗੇ ਹਾਂ ਜੋ ਉਸ ਪਿਆਰੇ ਗੁਰੂ ਜੀ ਨੇ ਸਾਨੂੰ ਆਪਣੀ ਨਜ਼ਰ ਵਿੱਚ ਰੱਖਿਆ ਹੋਇਆ। ਬਸ ਆਹ ਯਾਦ ਰੱਖੋ ਕਿ ਅਸੀਂ ਵਡਭਾਗੇ ਹਾਂ ਕਿ ਉਸਨੇ ਸਾਨੂੰ ਆਪਣੀ ਨਜ਼ਰ ਵਿੱਚ ਰੱਖਿਆ ਹੋਇਆ। ਸੰਗਤ ਜੀ, ਇਹ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਉਸ ਦੀ ਨਜ਼ਰ ਵਿੱਚ ਹਾਂ, ਉਸਨੇ ਸਾਨੂੰ ਨਜ਼ਰ ਅੰਦਾਜ਼ ਨਹੀਂ ਕੀਤਾ। ਅੱਜ ਨਹੀਂ ਤਾਂ ਕੱਲ ਸਾਡੀ ਵੀ ਵਾਰੀ ਆ ਹੀ ਜਾਵੇਗੀ। ਸਾਨੂੰ ਆਪਣੀ ਵਾਰੀ ਦਾ ਇੰਤਜ਼ਾਰ ਕਰਨਾ ਚਾਹੀਦਾ। ਅਸੀਂ ਵੀ ਇੱਕ ਦਿਨ ਉਸ ਦੇ ਘਰ ਵਿੱਚ ਕਬੂਲ ਹੋ ਹੀ ਜਾਵਾਂਗੇ। ਤੁਸੀਂ ਇਸ ਚਮਤਕਾਰ ਭਰੀ ਗਾਥਾ ਨੂੰ ਸੁਣ ਕੇ ਨਿਰਾਸ਼ ਨਹੀਂ ਹੋਣਾ, ਕਿਉਂਕਿ ਤੁਸੀਂ ਇਹ ਨਹੀਂ ਸੋਚਣਾ ਕਿ ਸਾਨੂੰ ਬਹੁਤ ਸਮਾਂ ਹੋ ਗਿਆ ਸ਼ਬਦ ਦਾ ਪਾਠ ਕਰਦਿਆਂ, ਸਾਡਾ ਹਾਲੀ ਕੁਝ ਬਣਿਆ ਹੀ ਨਹੀਂ। ਪਿਆਰਿਓ, ਸ਼ਾਇਦ ਇਸ ਵਿੱਚ ਵੀ ਸਾਡਾ ਕੁਝ ਭਲਾ ਹੀ ਹੋਵੇਗਾ। ਜੇ ਉਹ ਬਖਸ਼ਿਸ਼ ਕਰਨ ਵਿੱਚ ਦੇਰੀ ਕਰ ਰਿਹਾ ਹੈ, ਤਾਂ ਸ਼ਾਇਦ ਉਸਨੇ ਸਾਡੇ ਵਾਸਤੇ ਬਹੁਤ ਚੰਗਾ ਸੋਚ ਕੇ ਰੱਖਿਆ ਹੋਣਾ। ਸੰਗਤ ਜੀ, ਇਹ ਵੀ ਹੋ ਸਕਦਾ ਹੈ ਕਿ ਸਾਡੀ ਕਮਾਈ ਵਿੱਚ ਹੀ ਕੋਈ ਫਰਕ ਹੋਵੇ।
ਸਾਡੀਆਂ ਕੁਝ ਕਮੀਆਂ ਹੀ ਸਾਡੇ ਕੰਮਾਂ ਵਿੱਚ ਅੜਚਣਾਂ ਪਾਈ ਬੈਠੀਆਂ ਹੋਣ। ਪਰ ਸੰਗਤ ਜੀ, ਸਾਡੇ ਵਿੱਚੋਂ ਇਹੋ ਜਿਹੇ ਵੀ ਕਈ ਗੁਰਮੁਖ ਪਿਆਰੇ ਹਨ ਜੋ ਕਹਿੰਦੇ ਹਨ ਕਿ ਕੋਈ ਗੱਲ ਨਹੀਂ ਭਾਜੀ, ਜ਼ਿੰਦਗੀ ਦੇ ਝਮੇਲੇ ਤਾਂ ਇਸੇ ਤਰ੍ਹਾਂ ਹੀ ਚੱਲਦੇ ਰਹਿਣੇ ਆ, ਇਸ ਬਹਾਨੇ ਨਾਲ ਗੁਰਬਾਣੀ ਨਾਲ ਤਾਂ ਜੁੜੇ ਹੀ ਹਾਂ ਨਾ। ਜਦੋਂ ਅਸੀਂ ਉਸ ਦੇ ਚਰਨਾਂ ਵਿੱਚ ਜੁੜੇ ਹਾਂ ਤਾਂ ਫਿਰ ਕੰਮ ਵੀ ਆਪੇ ਹੀ ਹੋ ਜਾਣੇ ਆ। ਪਰ ਸੰਗਤ ਜੀ, ਇਹ ਵੀ ਹੋ ਸਕਦਾ ਹੈ ਕਿ ਤੁਹਾਡੇ ਤਰਲੇ ਕਰਨ ਅਤੇ ਤੁਹਾਡੀਆਂ ਲੇਲੜੀਆਂ ਕਰਨ ਵਿੱਚ ਕੁਝ ਫਰਕ ਹੋਵੇ। ਸ਼ਾਇਦ ਸਾਡੇ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਾਡਾ ਉਤਾਵਲਾਪਣ ਹਾਲੀ ਨਿਕਲਿਆ ਹੀ ਨਾ ਹੋਵੇ। ਜਿਸ ਵੇਲੇ ਅਸੀਂ ਦ੍ਰੋਪਦੀ ਵਾਂਗ ਤੌਬਾ ਕਰ ਲਵਾਂਗੇ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਆ ਕੇ ਸਾਨੂੰ ਦੁੱਖਾਂ ਦੇ ਸਾਗਰ ਵਿੱਚੋਂ ਬਾਹਰ ਕੱਢ ਲੈਣਗੇ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਐਡਵੋਕੇਟ ਸਰਦਾਰ ਸੁਰਜੀਤ ਸਿੰਘ ਜੀ ਦੀ ਚਮਤਕਾਰੀ ਗਾਥਾ ਅਸੀਂ ਉਹਨਾਂ ਦੇ ਜ਼ਬਾਨੀ ਹੀ ਸੁਣਾਂਗੇ। ਸਰਦਾਰ ਸੁਰਜੀਤ ਸਿੰਘ ਜੀ ਪੇਸ਼ੇ ਵਜੋਂ ਇੱਕ ਵਕੀਲ ਹਨ ਅਤੇ ਉਹ ਸਰਕਾਰ ਵੱਲੋਂ ਸਨਮਾਨਿਤ ਵੀ ਹੋ ਚੁੱਕੇ ਹਨ। ਐਡਵੋਕੇਟ ਸਰਦਾਰ ਸੁਰਜੀਤ ਸਿੰਘ ਜੀ ਅੰਬਾਲਾ ਸ਼ਹਿਰ ਦੇ ਰਹਿਣ ਵਾਲੇ ਹਨ ਅਤੇ ਇਹ ਪਿਛਲੇ ਲੰਮੇ ਸਮੇਂ ਤੋਂ ਹੀ ਆਪਣੇ ਪਰਿਵਾਰ ਸਮੇਤ ਗੁਰੂ ਨਾਨਕ ਬਾਣੀ ਪਾਠਸ਼ਾਲਾ ਅਤੇ Power of Gurbani ਨਾਲ ਜੁੜੇ ਹੋਏ ਹਨ। ਇਹਨਾਂ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਸਮੇਂ ਤੋਂ ਹੀ ਆਪਣੀ ਕਿਰਪਾ ਵਰਸਾਈ ਹੋਈ ਹੈ। ਹੁਣ ਤਾਂ ਗੁਰੂ ਨਾਨਕ ਜੀ ਨੇ ਇਹਨਾਂ ਉੱਤੇ ਹੱਥੋਂ ਹੱਥੀ ਕਿਰਪਾ ਕਰ ਦਿੱਤੀ ਹੈ। ਸੋ ਸੰਗਤ ਜੀ, ਉਹਨਾਂ ਦੀ ਆਪਣੀ ਵਿਥਿਆ ਅਸੀਂ ਉਹਨਾਂ ਦੇ ਜ਼ੁਬਾਨੀ ਹੀ ਸੁਣ ਸਕਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪ ਜੀ ਨਾਰਾਜ਼ਗੀ ਮੇਰੇ ਤੱਕ ਪਹੁੰਚੀ ਹੈ। ਆਪ ਜੀ ਜਾਇਜ਼ ਨਾਰਾਜ਼ ਹੋ, ਮੈਂ ਸਮਝ ਸਕਦਾ। ਮੇਰੇ ਵਰਗਾ ਹੰਕਾਰੀ ਕਦੇ ਕਦੇ ਸੋਚ ਲੈਂਦਾ ਕਿ ਮੈਂ ਆਪਣੇ ਆਪ ਇਲਾਜ ਕਰ ਲਵਾਂ। ਸਮਝ ਆਈ ਹੈ ਆਪ ਜੀ ਦੀ ਨਾਰਾਜ਼ਗੀ ਸੁਣਨ ਤੋਂ ਬਾਅਦ। ਮੈਨੂੰ ਯਕੀਨ ਹੈ ਕਿ ਆਪ ਜੀ ਨੂੰ ਮੈਂ ਦੁਬਾਰਾ ਕਦੇ ਮੌਕਾ ਨਹੀਂ ਦਿਆਂਗਾ। ਆਪ ਜੀ ਦੇ ਦਿੱਤੇ ਹੋਏ ਸ਼ਬਦ ਮੈਂ ਜ਼ਰੂਰ ਰੋਜ਼ ਕਰਾਂਗਾ ਜੀ। ਸਮਾਂ ਜਿਤਨਾ ਆਪ ਕਹਿੰਦੇ ਹੋ, ਉਸ ਤੋਂ 5 ਮਿੰਟ ਵੱਧ ਹੀ ਲਗਾਊਂਗਾ। ਬਸ ਪਹਿਲੀ ਔਰ ਆਖਰੀ ਗਲਤੀ ਹੈ ਵੀਰ ਜੀ, ਇਸ ਤੋਂ ਅੱਗੇ ਆਪ ਜੀ ਨੂੰ ਕਦੇ ਮੌਕਾ ਨਹੀਂ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਪਾਤਸ਼ਾਹ ਜੀ ਦੇ ਸੇਵਕ, ਧੰਨ ਹੋ ਤੁਸੀਂ। ਵੀਰ ਜੀ, ਮੇਰੇ ਨਾਲ ਚਮਤਕਾਰ ਹੋਇਆ, ਸ਼ਾਇਦ ਨਹੀਂ, ਇਸੇ ਨੂੰ ਹੀ ਚਮਤਕਾਰ ਕਹਿੰਦੇ ਨੇ। ਮੈਂ ਪਰਿਵਾਰ ਮੇਰਾ ਆਪ ਜੀ ਕੋਲ ਬੁੱਧਵਾਰ ਨੂੰ ਆਇਆ ਸੀ। ਵੀਰਵਾਰ ਤੋਂ ਮੈਂ ਸ਼ੁਰੂ ਕੀਤਾ ਸੀ ਪਹਿਲਾਂ ਖੰਡੇ ਵਾਲਾ ਸ਼ਬਦ। ਉਸ ਤੋਂ ਬਾਅਦ ਕੀ ਹੋਇਆ, ਮੈਂ ਆਪ ਜੀ ਨੂੰ ਉਸ ਤੋਂ ਪਹਿਲਾਂ ਦੱਸਦਾ। 3 ਮਹੀਨੇ ਤੋਂ ਮੇਰਾ ਕੰਨ ਬੰਦ ਸੀ ਔਰ ਮੈਂ ਦਿਖਾਇਆ ਨਹੀਂ ਸੀ, ਇਹ ਸੋਚਦਾ ਸੀ ਕਿ ਚਲੋ ਆਪੇ ਠੀਕ ਹੋ ਜਾਏਗਾ। 15-20 ਦਿਨ ਪਹਿਲਾਂ ਮੈਂ ਡਾਕਟਰ ਕੋਲ ਗਿਆ, ENT ਵਾਲੇ ਕੋਲ। ਉਹ ਕਹਿੰਦੇ ਜੀ ਮੈਨੂੰ ਤਾਂ ਲੱਗਦਾ 100% ਡੈਡ ਹੈ ਰਾਈਟ ਵਾਲਾ ਕੰਨ, ਫੇਰ ਵੀ ਤੁਸੀਂ ਟੈਸਟ ਕਰਾ ਲਵੋ। ਮੈਂ ਜੀ ਰੋਟਰੀ ਹਸਪੀਟਲ 'ਚ ਗਿਆ, ਉਹਨਾਂ ਡਾਕਟਰ ਸਾਹਿਬ ਨੇ ਹੀ ਭੇਜਿਆ ਸੀ ਵੀ ਉੱਥੇ ਟੈਸਟ ਹੁੰਦਾ। ਮੈਂ ਗਿਆ, ਉਹਨਾਂ ਡਾਕਟਰ ਸਾਹਿਬ ਨੇ ਮੇਰਾ ਕੰਨ ਦਾ ਟੈਸਟ ਕੀਤਾ ਔਰ ਰਾਈਟ ਕੰਨ 100% ਡੈਡ ਲਿਖ ਕੇ ਦਿੱਤਾ ਮੈਨੂੰ। ਮੇਰੇ ਕੋਲ ਰਿਪੋਰਟ ਹੈਗੀ ਹੈ, ਮੈਂ ਤੁਹਾਨੂੰ ਭੇਜਦਾ। ਔਰ ਜਦ ਪਹਿਲੇ ਡਾਕਟਰ ਨੂੰ ਰਿਪੋਰਟ ਦਿਖਾਈ, ਉਹਨੇ ਵੀ ਕਿਹਾ ਔਰ ਜਿਹਨੇ ਟੈਸਟ ਕਰਿਆ ਉਹਨੇ ਵੀ ਕਿਹਾ ਕਿ ਇਹ ਦੁਬਾਰਾ ਠੀਕ ਹੋਣ ਵਾਲਾ ਨਹੀਂ ਹੈ ਕੰਨ, ਇਹ 100% ਡੈਡ ਹੋ ਚੁੱਕਾ ਹੈ ਰਾਈਟ ਕੰਨ, ਤੇ ਤੁਹਾਨੂੰ ਮਸ਼ੀਨ ਲਗਾਉਣੀ ਪਏਗੀ। ਵੀਰ ਜੀ, 15 ਦਿਨ ਪਹਿਲਾਂ ਮੈਂ ਮਸ਼ੀਨ ਲੈ ਕੇ ਆਇਆ ਔਰ ਰੋਜ਼ ਕੋਰਟ ਮਸ਼ੀਨ ਲਗਾ ਕੇ ਜਾ ਰਿਹਾ ਸੀ। ਪਰ ਬੁੱਧਵਾਰ ਨੂੰ ਬੱਚੇ ਤੁਹਾਡੇ ਕੋਲ ਆਏ, ਵੀਰਵਾਰ ਬੁੱਧਵਾਰ ਨੂੰ ਹੀ ਮੇਰੇ ਕੋਲ ਆਪ ਜੀ ਦਾ ਦਿੱਤਾ ਹੋਇਆ ਸ਼ਬਦ ਖੰਡਾ ਪ੍ਰਿਥਮੈ ਸਾਜ ਕੇ ਦੁਬਾਰਾ ਸ਼ੁਰੂ ਕੀਤਾ ਵੀਰਵਾਰ ਨੂੰ ਮੈਂ। ਔਰ 3 ਦਿਨ, ਵੀਰ, ਸ਼ੁੱਕਰ, ਸ਼ਨੀ, ਐਤਵਾਰ ਤਾਂ ਹਲੇ ਅੱਜ ਸ਼ੁਰੂ ਹੋਇਆ ਵੀਰ ਜੀ, ਮੇਰਾ 80% ਕੰਨ ਠੀਕ ਹੋ ਚੁੱਕਾ ਹੈ। ਮੈਂ ਉਸ ਕੰਨ ਤੋਂ ਬਿਲਕੁਲ ਸੁਣ ਰਿਹਾ ਹਾਂ। ਇਹ ਮੈਨੂੰ ਤਾਂ ਨਹੀਂ ਲੱਗਦਾ ਇਹ ਚਮਤਕਾਰ ਤੋਂ ਘੱਟ ਹੈ ਕੁਝ। ਮੈਂ ਰਿਪੋਰਟ 100% ਡੈਡ ਦੀ ਆਈ ਹੈ ਜੀ, ਲੈਫਟ ਕੰਨ ਵੀ 20% ਡੈਡ ਦਾ ਹੈ। ਤੇ ਵੀਰ ਜੀ, ਇਹ ਚਮਤਕਾਰ ਧੰਨ ਗੁਰੂ ਨਾਨਕ ਸਾਹਿਬ ਦੇ ਤੋਂ ਇਲਾਵਾ ਸਿਰਫ ਉਸੇ ਦੇ ਸੇਵਕ ਕਰ ਸਕਦੇ ਨੇ। ਆਪ ਜੀ ਵਰਗੇ ਵਡਭਾਗੇ ਗੁਰੂ ਪਾਤਸ਼ਾਹ ਜੀ ਦੇ ਪਿਆਰੇ, ਤੇ ਹਾਲਾਂਕਿ ਮੈਨੂੰ ਆਪ ਜੀ ਨੇ ਦਰਸ਼ਨ ਵੀ ਨਹੀਂ ਦਿੱਤੇ, ਮੈਂ ਆਇਆ ਵੀ ਨਹੀਂ, ਫੇਰ ਵੀ ਆਪ ਜੀ ਦੀ ਨਾਰਾਜ਼ਗੀ ਨੂੰ ਸਿਰ ਮੱਥੇ ਮੰਨ ਕੇ ਮੈਂ ਸ਼ੁਰੂ ਕਰਿਆ ਔਰ ਆਪ ਜੀ ਦੇ ਸਾਹਮਣੇ ਦੇਖ ਲਓ ਚਮਤਕਾਰ ਕੀ ਹੈ। ਆਪ ਜੀ ਨੂੰ ਇੱਕ ਹੋਰ ਬੇਨਤੀ ਵੀਰ ਜੀ, ਆਪ ਵੀਡੀਓ ਪਾਉਂਦੇ ਹੋ ਲੋਕਾਂ ਨੂੰ ਦੱਸਣ ਲਈ ਕਿ ਵੀ ਕਿਸ ਤਰ੍ਹਾਂ ਬਾਣੀ ਅਸਰ ਕਰਦੀ ਹੈ। ਆਪ ਜੀ ਮੇਰਾ ਨਾਮ ਦੇ ਕੇ ਕੁਛ ਵੀ ਆਪ ਜੀ ਵੀਡੀਓ ਪਾ ਸਕਦੇ ਹੋ, ਅੰਬਾਲਾ ਲਿਖ ਕੇ, ਜਿਸ ਤਰ੍ਹਾਂ ਵੀ, ਤਾਂ ਕਿ ਹੋਰਾਂ ਨੂੰ ਵੀ ਪਤਾ ਲੱਗੇ ਕਿ ਬਾਣੀ 3 ਦਿਨ ਚ ਵੀ ਚਮਤਕਾਰ ਕਰ ਸਕਦੀ ਹੈ।
ਵੀਰ ਜੀ, ਬਹੁਤ ਬਹੁਤ ਕੋਟਾਨ ਕੋਟ ਸ਼ੁਕਰਾਨਾ ਆਪ ਜੀ ਦਾ।
ਸੋ ਸੰਗਤ ਜੀ, ਇਹ ਸਨ ਐਡਵੋਕੇਟ ਸਰਦਾਰ ਸਰਜੀਤ ਸਿੰਘ ਜੀ, ਅੰਬਾਲਾ ਦੇ ਰਹਿਣ ਵਾਲੇ, ਜਿਨ੍ਹਾਂ ਉੱਤੇ 3 ਦਿਨਾਂ ਵਿੱਚ ਹੀ ਗੁਰੂ ਨਾਨਕ ਦੇਵ ਜੀ ਦੀ ਮਿਹਰ ਹੋ ਗਈ। ਸੋ ਸੰਗਤ ਜੀ, ਸ਼ਾਇਦ ਇਸੇ ਕਰਕੇ ਹੀ ਗੁਰੂ ਨਾਨਕ ਸਾਹਿਬ ਜੀ ਨੇ ਦਾਸ ਨੂੰ ਮਾਘ ਮਹੀਨੇ ਵਿੱਚ ਸੰਗਤ ਦਰਸ਼ਨ ਕਰਨ ਦਾ ਹੁਕਮ ਦਿੱਤਾ ਹੈ, ਕਿਉਂਕਿ ਇਸ ਸਾਲ ਵਿੱਚ ਜੋ ਵੀ ਸ਼ਰਧਾਲੂ ਸੰਗਤ ਦਰਸ਼ਨ ਵਿੱਚ ਆ ਕੇ ਹਰ ਬੁੱਧਵਾਰ ਨੂੰ ਆਪਣੀਆਂ ਹਾਜ਼ਰੀਆਂ ਭਰੇਗਾ, ਉਸ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਗੁਰੂ ਨਾਨਕ ਦੇਵ ਜੀ ਦੇ ਘਰੋਂ ਉਸ ਨੂੰ ਨਾਮ ਦੀ ਦਾਤ ਅਤੇ ਸਿੱਖੀ ਦੀ ਰਹਿਤ ਵਾਲੀ ਦਾਤ ਮਿਲੇਗੀ। ਸੋ ਸੰਗਤ ਜੀ, ਸੰਗਤ ਦਰਸ਼ਨ ਕਰਨ ਦਾ ਬਸ ਇਸ ਸਾਲ ਹੀ ਮੌਕਾ ਹੈ। ਅਗਲੇ ਸਾਲ ਪਤਾ ਨਹੀਂ ਗੁਰੂ ਨਾਨਕ ਸਾਹਿਬ ਜੀ ਦਾ ਕੀ ਹੁਕਮ ਹੋਵੇਗਾ, ਇਹ ਤਾਂ ਉਹ ਹੀ ਜਾਣਦੇ ਆ। ਪਰ ਤੁਸੀਂ ਇਸ ਸਾਲ ਸੰਗਤ ਦਰਸ਼ਨ ਵਿੱਚ ਆਪਣੀਆਂ ਹਾਜ਼ਰੀਆਂ ਹਰ ਬੁੱਧਵਾਰ ਨੂੰ ਲਗਾਓ ਅਤੇ ਲਾਭ ਉਠਾਓ। ਗੁਰੂ ਜੀ ਦਾ ਹੁਕਮ ਹੈ, ਸੰਗਤ ਕਾ ਗੁਣ ਬਹੁਤ ਅਧਿਕਾਈ, ਯਾਨੀ ਕਿ ਸੰਗਤ ਦੇ ਦਰਸ਼ਨ ਕਰਨ ਨਾਲ ਕਈ ਗੁਣਾ ਜ਼ਿਆਦਾ ਫਲ ਪ੍ਰਾਪਤ ਹੁੰਦਾ ਹੈ। ਇਸ ਵਾਰ ਤਾਂ ਹਜ਼ਾਰਾਂ ਗੁਣਾ ਜ਼ਿਆਦਾ ਫਲ ਮਿਲੇਗਾ, ਕਿਉਂਕਿ ਇਸ ਵਾਰ, ਵਾਹਿਗੁਰੂ ਜੀ, ਕਿਉਂਕਿ ਇਸ ਵਾਰ ਹਿੰਦੂ ਧਰਮ ਦਾ ਕੁੰਭ ਪੁਰਬ ਵੀ ਚੱਲ ਰਿਹਾ। ਇਸ ਵਾਰ ਸਾਡੇ ਦੇਸ਼ ਵਿੱਚ ਪਰਮਾਤਮਾ ਦੀਆਂ ਬਖਸ਼ਿਸ਼ਾਂ ਦੀ ਬਹੁਤ ਤੇਜ਼ ਹਵਾ ਚੱਲ ਰਹੀ ਹੈ, ਜੋ ਹਵਾ ਹਰ ਮਨੁੱਖ ਦੇ ਸਰੀਰ ਨੂੰ ਛੋਹ ਕੇ ਪਵਿੱਤਰ ਕਰ ਰਹੀ ਹੈ। ਸੋ ਸੰਗਤ ਜੀ, ਤੁਸੀਂ ਵੀ ਇਸ ਸੁਹਾਵਣੇ ਅਤੇ ਵਡਭਾਗੇ ਸਮੇਂ ਦਾ ਇਸ ਸਾਲ ਵਿੱਚ ਫਾਇਦਾ ਉਠਾਓ। ਸੰਗਤ ਦਰਸ਼ਨ ਵਿੱਚ ਆ ਕੇ ਆਪਣੀਆਂ ਹਾਜ਼ਰੀਆਂ ਲਵਾਓ ਅਤੇ ਗੁਰੂ ਦੀ ਬਖਸ਼ਿਸ਼ ਦੇ ਨਾਲ ਆਪਣੀਆਂ ਝੋਲੀਆਂ ਭਰ ਕੇ ਲੈ ਕੇ ਜਾਓ।
ਜੋ ਵੀਰ ਭੈਣ ਪਹਿਲਾਂ ਪਿਛਲੇ ਬੁੱਧਵਾਰ ਆ ਕੇ ਗਏ ਹਨ, ਉਹ ਵੀ ਦੁਬਾਰਾ ਦੁਬਾਰਾ ਹਰ ਬੁੱਧਵਾਰ ਨੂੰ ਆਓ ਅਤੇ ਗੁਰੂ ਨਾਨਕ ਸਾਹਿਬ ਜੀ ਦੇ ਸਾਹਮਣੇ ਖੜ੍ਹੇ ਹੋ ਜਾਓ। ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਹਾਜ਼ਰ ਨਾਜ਼ਰ ਹੋਣਗੇ ਹਰ ਬੁੱਧਵਾਰ ਨੂੰ ਅਤੇ ਸਵੱਲੀ ਨਜ਼ਰ ਵਾਲਿਆਂ ਨੂੰ ਉਹ ਦਿਖਾਈ ਵੀ ਦੇਣਗੇ। ਉਹਨਾਂ ਦਾ ਨੂਰ ਇੱਥੇ ਹਾਜ਼ਰ ਹੋਵੇਗਾ। ਤੁਸੀਂ ਉਸ ਨੂਰ ਵਾਲੀ ਰੋਸ਼ਨੀ ਨੂੰ ਪਕੜਨ ਦੀ ਕੋਸ਼ਿਸ਼ ਕਰਨਾ। ਪਰ ਸੰਗਤ ਜੀ, ਇੱਕ ਗੱਲ ਯਾਦ ਰੱਖਿਓ, ਇੱਥੇ ਆ ਕੇ ਫਾਲਤੂ ਦੀਆਂ ਅਤੇ ਇੱਧਰ ਉੱਧਰ ਦੀਆਂ ਗੱਲਾਂ ਨਾ ਕਰੋ, ਨਹੀਂ ਤਾਂ ਇੱਥੇ ਆ ਕੇ ਵੀ ਤੁਸੀਂ ਖਾਲੀ ਰਹਿ ਜਾਣਾ। ਇੱਥੇ ਆ ਕੇ ਤੁਸੀਂ ਸਿਰਫ ਮੂਲ ਮੰਤਰ ਦਾ ਪਾਠ ਕਰਨਾ ਜਾਂ ਫਿਰ ਵਾਹਿਗੁਰੂ ਜੀ ਦਾ ਸਿਮਰਨ ਕਰਨਾ। ਜਿੰਨੀ ਕੁ ਸੇਵਾ ਤੁਹਾਡੀ ਲੱਗਦੀ ਹੈ, ਤੁਸੀਂ ਉਨੀ ਸੇਵਾ ਕਰਨੀ ਆ। ਸੋ ਸੰਗਤ ਜੀ, ਇਸ ਸੇਵਾ ਵਾਸਤੇ ਗੁਰੂ ਕੇ ਲੰਗਰ ਚੱਲ ਰਹੇ ਹਨ, ਚਾਹ ਦੇ ਪ੍ਰਸ਼ਾਦੇ ਦੇ ਲੰਗਰ ਚੱਲ ਰਹੇ ਹਨ, ਕੰਬਲਾਂ ਦੀ ਸੇਵਾ ਚੱਲ ਰਹੀ ਹੈ। ਸੋ ਤੁਸੀਂ ਉਹ ਸੇਵਾ ਜੋ ਪਾਉਣੀ ਹੈ, ਤਾਂ ਪਿਛਲੀ ਵਾਰੀ ਜਿਹੜੇ ਗੁਰਮੁਖ ਪਿਆਰੇ ਆਏ ਸਨ, ਉਹਨਾਂ ਦੇ ਕੰਟੈਕਟ ਨੰਬਰ ਨਹੀਂ ਹੈ ਕਈਆਂ ਦੇ। ਸੋ ਇਸ ਵਾਰ ਜਦੋਂ ਤੁਸੀਂ ਆਪਣੀ ਸੇਵਾ ਦੇਣੀ ਹੈ ਤਾਂ ਆਪਣੇ ਨਾਮ ਦੇ ਨਾਲ ਆਪਣਾ ਕੰਟੈਕਟ ਨੰਬਰ ਜ਼ਰੂਰ ਲਿਖਾਓ, ਤਾਂ ਕਿ ਤੁਹਾਡੀ ਦਿੱਤੀ ਹੋਈ ਮਾਇਆ ਨੂੰ ਅਸੀਂ ਜਦੋਂ ਕਲੈਕਟ ਕਰਾਂਗੇ ਤਾਂ ਉਸ ਦੇ ਨਾਲ ਤੁਹਾਡਾ ਨਾਮ ਤੇ ਫੋਨ ਨੰਬਰ ਪਾ ਕੇ ਅਸੀਂ ਫੋਨ ਤੋਂ ਵੀ ਸਰਚ ਕਰ ਸਕਦੇ ਹਾਂ ਤੇ ਉਸ ਨੂੰ ਆਪਣੀ ਡਿਟੇਲ ਦੇ ਵਿੱਚ ਰੱਖ ਸਕਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।